ਕਿ ਪਰਸੋਂ ਇਹਨਾਂ ਦਾ ਇੱਕ ਮੰਤਰੀ ਕੇਂਦਰ ਦਾ ਆਇਆ ਤੇ ਉਹਨੇ ਉੱਥੇ ਬਿਆਨ ਦਿੱਤਾ ਕਹਿੰਦਾ ਵੀ ਜਿਹੜਾ 1600 ਕਰੋੜ ਰੁਪਈਆ ਉਹ ਸਿੱਧਾ ਕਿਸਾਨਾਂ ਨੂੰ ਦੇਵਾਂਗੇ ਪੰਜਾਬ ਸਰਕਾਰ ਨੂੰ ਨਹੀਂ ਦਿੰਦੇ ਇਹ ਉਹਨਾਂ ਨੇ ਬਿਆਨ ਦਿੱਤਾ ਬੜਾ ਗੈਰ ਜ਼ਿੰਮੇਵਾਰ ਹਨਾ ਤੇ ਗੱਲ ਕੀਤੀ ਅਸੀਂ ਕਿ ਜੀ ਫਿਰ ਤੁਸੀਂ ਪੰਜਾਬ ਨੂੰ ਤੁਸੀਂ ਅਨਡਿਕਲੇਅਰ ਯੂਟੀ ਡਿਕਲੇਅਰ ਕਰ ਰੱਖਿਆ ਤੁਸੀਂ ਫੈਡਰਲ ਸਟਰਕਚਰ ਨੂੰ ਕਿਵੇਂ ਤੋੜ ਰਹੇ ਹੋ ਇਦੇ ਵਾਸਤੇ ਕੌਣ ਜ਼ਿੰਮੇਵਾਰ ਹੋਊਗਾ ਕਿ ਤੁਸੀਂ ਸਰਕਾਰ ਤੋਂ ਬਿਨਾਂ ਡਾਟਾ ਕਿੱਥੋਂ ਲੈ ਲਓਗੇ ਤੁਸੀਂ گورنر ਤੁਹਾਡਾ ਪ੍ਰਧਾਨ ਮੰਤਰੀ ਨੂੰ ਮਿਲ ਚੁੱਕਿਆ ਹੈ ਇੱਕ ਸਿਲੇਕਟਡ ਨੋਮੀਨੇਟਡ ਬੰਦਾ ਇਲੈਕਟਡ ਜਿਹੜੇ ਨੇ ਉਹਨੂੰ ਪ੍ਰਧਾਨ ਮੰਤਰੀ ਟਾਈਮ ਹੀ ਦੇ ਰਿਹਾ ਇਹਦੇ ਨਾਲ ਤੂੰ ਰਾਸ਼ਟਰਪਤੀ ਰਾਜੀ ਲਾ ਰੱਖਿਆ ਫਿਰ ਫਿਰ ਯੂਟੀ ਬਣਾ ਰੱਖਿਆ ਤੁਸੀਂ ਤੇ ਜਦੋਂ ਇਹ ਸੀ ਤੇ ਵਿਰੋਧ ਕੀਤਾ ਕੱਲ ਮੰਤਰੀ ਸਾਹਿਬ ਬੜੇ ਪਿਆਰ ਨਾਲ ਜਿਵੇਂ ਭਾਜਪਾ ਮੁਕਰਦੀ ਹੁੰਦੀ ਹੈ ਵਰੇ ਪਿਆਰ ਨਾਲ ਮੁਕਰ ਕੇ ਕਹਿੰਦੇ ਮੈਂ ਤਾਂ ਕਹਿ ਹੀ ਨਹੀਂ ਸੀ ਤੋਰ ਮੋੜ ਕੇ ਪੇਸ਼ ਕੀਤਾ ਪੰਜਾਬ ਸਰਕਾਰ ਨੂੰ ਹੀ ਦੇਵਾਂਗੇ ਕਿਉਂਕਿ ਉੱਪਰੋਂ ਆ ਗਿਆ ਉਹਨਾ ਫੋਨ ਮੈਂ ਤੁਹਾਨੂੰ ਉਸ ਦਿਨ ਵੀ ਕਿਹਾ ਸੀ ਸਰ ਬੋਲਦੇ ਕਿ ਦੋ ਤਿੰਨ ਆਉਂਦੇ ਆ ਹਰ ਰੋਜ਼ ਜਿਆਦਾਤਰ ਇਧਰੋਂ ਆਉਂਦੇ ਆ ਮੰਤਰੀਆਂ ਦੇ ਨਾਮ ਵੀ ਨਹੀਂ ਜਾਣਦੇ ਦੋ ਤਿੰਨ ਦੋ ਦੋ ਤਿੰਨ ਨੂੰ ਜਾਣਦੇ ਆ ਪਾਉ ਹੋਰ ਤਾਂ ਚੱਲ ਨਹੀਂ ਦਿੰਦੇ ਕਹਿੰਦੀ ਮੁਰਤਮ ਕੜਗਮ ਜੇ ਆ ਜਾਂਦੇ ਇੱਥੇ ਉਹ ਸਾਡੇ ਡੀਸੀ ਨੂੰ ਲੈ ਕੇ ਫਿਰਦੇ ਰਹਿੰਦੇ ਆ ਹਨਾ ਉਹ ਕੁਝ ਨਹੀਂ ਕਰਦੇ ਫੋਟੋਆਂ ਖਿਚਾ ਕੇ ਤੁਰ ਜਾਂਦੇ ਨੇ ਕੁਈ ਪੁਟਾ ਸਿੱਦਾ ਬਿਆਨ ਦੇ ਦੇਣੇ ਬਾਅਦ ਚ ਉਹਨੂੰ ਕਹਿੰਨੇ ਤੋਰ ਮੋੜ ਕੇ ਪੇਸ਼ ਕੀਤਾ ਸਾਡੇ ਡੀਸੀ ਨੂੰ ਕੰਮ ਲਾਈ ਫਿਰਦੇ ਅਫਸਰਾਂ ਨੂੰ ਅਸੀਂ ਉਹਨੂੰ ਕਹਿੰਨੇ ਕਿ ਠੀਕ ਆ ਚਲੋ ਫੋਟੋ ਹੋ ਗਈ ਸਭ ਤੁਸੀਂ ਆਦਾ ਜਹਾਜ਼ ਚੜਜੋ ਕਿਰਪਾ ਕਰਕੇ ਸਾਨੂੰ ਕੰਮ ਕਰ ਲੈਣ ਸਾਡੇ ਅਫਸਰਾਂ ਨੂੰ ਕੰਮ ਕਰ ਲੈਣ ਦਿਓ ਸੋ ਤਾਂ ਡਿਜਾਸਟਰ ਟੂਰਿਜ਼ਮ ਤੇ ਆਉਂਦੇ ਐ ਇੱਥੇ ਸੋ ਬਾਕੀ ਇੱਕ ਪਾਸੇ ਇਹ ਕਹਿੰਦੇ ਨੇ ਅਸੀਂ ਪੰਜਾਬ ਨੂੰ ਕਹਿੰਦੇ ਨੇ ਸੈਂਟਰ ਕਹਰੇ ਦੂਜੇ ਪਾਸੇ ਐਲੋਪੀ ਸਾਹਿਬ ਕਹਿੰਦੇ ਨੇ ਪੰਜਾਬ ਨੂੰ ਨਾ ਪੈਸੇ ਦਿਓ ਇਧਰ ਨਾ ਪਾ ਦੇ ਕੋਈ ਤੇ ਮਿਸ਼ਨ ਛੱਡ ਦੀ ਗੱਲਾ ਚ ਇਹ ਤਾਂ ਰੰਗਲਾ ਪੰਜਾਬ ਦਾ ਠੱਗੀ ਹੈ ਮਤਲਬ ਜਨਾਬ ਜੀ ਇਹ ਚ ਕੀ ਮਾੜੀ ਗੱਲ ਹੈ ਜੀ ਅਸੀਂ ਕੋਈ ਐਸਾ ਫੰਡ ਬਣਾ ਲਿਆ ਜਿਹੜਾ ਕਿ ਵਿੱਤ ਮੰਤਰਾਲੇ ਦੇ ਅੰਡਰ ਆਉਂਦਾ ਹੈ ਇੰਡੀਅਨ ਵਿੱਤ ਮੰਤਰਾਲੇ ਤੋਂ ਅਸੀਂ ਇਨਕਮ ਟੈਕਸ ਦੀਆਂ ਐਗਜ਼ੈਂਪਸ਼ਨਸ ਲਈਆਂ ਨੇ ਐਮਪੀ ਜਿਹੜੇ ਨੇ ਪੂਰੇ ਦੇਸ਼ ਦੇ ਉਹ 20 ਲੱਖ ਰੁਪਈਆ ਆਪ ਦੀ ਕੰਸੀਸ਼ਨ ਤੋਂ ਬਾਹਰ ਦੇ ਸਕਦੇ ਸੀ ਹੁਣ ਕਰੋੜ ਰੁਪਈਆ ਦੇ ਸਕਦੇ ਆ ਇਹਦੇ ਚ ਕਿਉਂਕਿ অতি ਗੰਭੀਰ ਆਪਦਾ ਸੀ ਡਿਕਲੇਅਰ ਕਰਾ ਕਰਾ ਲੀ ਉਹਨਾਂ ਤੋਂ ਵੀ ਇਹਦੇ ਵਿੱਚ ਪੈਸੇ ਪਾ ਸਕਦੇ ਆ ਤੇ ਉਹ ਪੈਸਾ ਸਾਰਾ ਸਹਾਮ ਖਤਾਬ ਹੋਊਗਾ ਸਾਰਾ ਉਹਦਾ ਟਰਾਂਸਪੇਰੈਂਟ ਤਰੀਕੇ ਨਾਲ ਉਹਦਾ ਪੈਸਾ ਖਰਚਿਆ ਜਾਊਗਾ ਤੇ ਇਹ ਕਿਹੜਾ ਪਹਿਲੀ ਵਾਰ ਹੋਇਆ ਜੀ ਕਹਿੰਦੇ ਕੰਗਲਾ ਪੰਜਾਬ ਬਣਾਤਾ ਭਗਵਾਨ ਤੁਮਨ ਤਾਂ ਮੰਗਦਾ ਫਿਰਦਾ ਭਗਵਾਨ ਤੁਮਨ ਕੋਲੇ ਆਉਂਦੇ ਹੈ ਨਹੀਂ ਨਾ ਭਗਵਾਨ ਤੁਮਨ ਨੇ ਲੁੱਟਿਆ ਨਹੀਂ ਪੰਜਾਬ ਉਹ ਤਾਂ ਗੱਥੀਆਂ ਲਈ ਫਿਰਦੇ ਨੇ ਜਿਹੜਾ ਲੁੱਟਿਆ ਉਦੋਂ ਚੱਕ ਕੋਏ ਚੱਕ ਕੋਏ ਲਾ ਜਾ ਉਹ ਲੁੱਟਲਾ 1962 ਜਦੋਂ ਚੀਨ ਨਾਲ ਲੜਾਈ ਲੱਗੀ ਸੀ ਸਰ ਨੈਸ਼ਨਲ ਡਿਫੈਂਸ ਡਿਫੈਂਸ ਫੰਡ ਬਣਾਇਆ ਸੀਗਾ ਜੀ ਸੋਨਾ ਮੰਗਿਆ ਸੀਗਾ ਸਾਰੇ ਪੂਰੇ ਦੇਸ਼ ਤੋਂ ਕਿ ਸੋਨਾ ਦਿਓ ਨੈਸ਼ਨਲ ਡਿਫੈਂਸ ਫੰਡ ਚ 252 ਕਿਲੋ ਸੋਨਾ ਟੋਟਲ ਹੋਇਆ ਸੀਗਾ ਜੀ ਸਾਰੇ ਦੇਸ਼ ਚੋਂ 5.327 ਕਿਲੋ 5 ਕਿਲੋ 327 ਗ੍ਰਾਮ ਕਿਲੋ ਸਾਰੇ ਦੇਸ਼ ਤੋਂ ਹੋਇਆ ਸੀਗਾ ਜੀ ਤੇ ਸਾਡੀਆਂ ਧੀਆਂ ਭੈਣਾਂ ਨੇ ਮਾਵਾ ਨੇ ਆਪਣੀਆਂ ਕੰਨਾਂ ਦੀਆਂ ਵਾਲੀਆਂ ਲਾ ਲਾ ਕੇ 47 ਗੁਣਾ ਪੂਰੇ ਦੇਸ਼ ਨਾਲੋਂ 47 ਗੁਣਾ ਜ਼ਿਆਦਾ ਸੋਨਾ ਜਿਹੜਾ ਉਹ ਜਵਾਹਰ ਲਾਲ ਨਹਿਰੂ ਨੇ ਦਿੱਤਾ ਸੀਗਾ ਜੀ ਥੋੜਾ ਹਿਸਟਰੀ ਪੜ੍ਹ ਕੇ ਆਇਆ ਕਰੋ ਜਨਾਬ ਨੈਸ਼ਨਲ ਡਿਫੈਂਸ ਫੰਡ ਬਣਾਇਆ ਸੀਗਾ ਚਾਈਨਾ ਦੀ ਲੜਾਈ ਵੇਲੇ ਫਿਰ ਪੰਜਾਬ ਗਵਰਨਮੈਂਟ ਨੇ ਜਵਾਹਰ ਲਾਲ ਨਹਿਰੂ ਦੇ 73ਵੇਂ ਜਨਮ ਦਿਨ ਤੇ ਇਕ 30 ਕਿਲੋਗ੍ਰਾਮ ਸੋਨੇ ਦਾ ਗਿਫਟ ਦਿੱਤਾ ਸੀਗਾ ਲੋਕਾਂ ਨੇ দান ਕੀਤਾ ਸੀ ਉਹ ਪੰਜਾਬ ਦੇ ਨੇ ਨਕਦੀ ਚ 8 ਕਰੋੜ ਰੁਪਏ ਸੀ 46% 3.7 ਕਰੋੜ ਕੱਲੇ ਪੰਜਾਬ ਦਾ ਸੀਗਾ ਜੀ ਉਸ ਵੇਲੇ ਬਾਟੀਆਂ ਗੱਲਾਂ ਕਰਦਾ ਮੈਂ ਪ੍ਰਤਾਪ ਸਿੰਘ ਕਹਿੰ ਰਹੇ ਨੇ ਕਿਹਾ ਸੀ ਸੋਨਾ ਅਤੇ ਖੂਨ ਨਾਲ ਦੇਸ਼ ਦੀ ਰਾਖੀ ਕਰਨੀ ਹੈ ਖੂਨ ਵੀ ਦੇ ਰਹੇ ਸੀ ਸਾਡੇ ਜਵਾਨ ਮਾਂ ਪੈਣਾ ਸਾਡੇ ਆ ਕੰਨਾਂ ਚੋ ਲਾ ਕੇ ਸੋਨਾ ਦੇ ਰਹੀ ਸੀ ਉਸ ਵੇਲੇ ਉਹ ਕੰਮ ਨਹੀਂ ਸੀ ਕਿ ਅੱਜ ਕੱਲ ਤਾਂ ਧੀ ਦਾ ਸੋਨਾ ਲੱਗ ਗਿਆ ਨੂੰਹ ਦਾ ਲੱਗ ਗਿਆ ਮਾਂ ਦਾ ਲੱਗ ਗਿਆ ਪਹਿਲਾਂ ਤਾਂ ਇੱਕੋ ਟੂਮਾ ਨਾਲ ਹੀ ਤਿੰਨ ਤਿੰਨ ਪੀੜੀਆਂ ਵਿਆਹ ਹੁੰਦੇ ਸੀ ਉਹੀ ਟੂਮਾ ਮਾਂ ਜਿਹੜੀ ਧੀ ਨੂੰ ਦੇਂਦੀ ਸੀ ਧੀ ਆਪਣੀ ਧੀ ਨੂੰ ਦੇਂਦੀ ਸੀ ਉਸ ਵੇਲੇ ਸੋਨਾ ਦਿੱਤਾ ਇਹ ਕੋਈ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ ਉਹ ਆਰਬੀਆਈ ਚ ਜਮ੍ਹਾਂ ਕਰਾਇਆ ਪੈਸਾ ਉਹ ਸਾਰਾ ਸੋਨਾ ਹੋ ਤੁਸੀਂ ਆ ਕੇ ਕਹਿੰਦੇ ਹੋ ਇਹ ਕੰਗਲਾ ਪੰਜਾਬ ਬਣਾਤਾ ਇਹ ਤੇ ਮੰਗੀ ਜਾਂਦਾ ਤੁਸੀਂ ਤੁਹਾਨੂੰ ਜ਼ਬਾੜ ਦੇ ਮੰਗਣ ਲੱਗੇ ਹੋਇਆ ਚਾਈਨਾ ਨਾਲ ਲੜਾਈ ਕਿ ਨਹੀਂ ਲਾਈ ਸੀ ਫਿਰ ਸੋ ਜਦੋਂ ਦੇਸ਼ ਨੂੰ ਲੋੜ ਪੈਂਦੀ ਹੈ ਐਦਾਂ ਦੀ ਆਪਦਾ ਆਉਂਦੀ ਹੈ ਤਾਂ ਇਹ ਲੋਕ ਲਹਿਰ ਬਣਾਉਣੀ ਪੈਂਦੀ ਹੈ ਤੁਸੀਂ ਸਾਡੇ ਤੇ ਸ਼ੱਕ ਕਰੀ ਜਾਂਦੇ ਹੋ ਆਇਂ ਥੁੱਖਾ ਜਾਣਗੇ ਥੁੱਖਾ ਜਾਣਗੇ ਕਿਉਂਕਿ ਤੁਹਾਨੂੰ ਖਾਣ ਤੋਂ ਬਿਨਾ ਹੋਰ ਕੁਝ ਦਿਖਦਾ ਹੀ ਨਹੀਂ ਕਾਂਗਰਸ ਦੇ ਸੰਸਦ ਮੈਂਬਰਾਂ ਦਾ ਕਿੰਨਾ ਸੋਨਾ ਸੀਗਾ ਭਾਰਤ ਦੀ ਸੰਸਦ ਨੰਬਰ ਕਿੰਨਾ ਸੋਨਾ ਦਿੱਤਾ ਸੀ ਜੀ ਬੜਾ ਖੁੱਲ੍ਹਦਲੀ ਨਾਲ ਦਿੱਤਾ ਉਹ ਨਾ ਨਹੀਂ 0.6 ਕਿਲੋ ਜਨ ਕਿ ਅੱਧਾ ਕਿਲੋ ਅੱਧਾ ਕਿਲੋ ਤੇ ਸੋਨੇ ਦੇ ਬਿਸਕੁਟ ਘਰੇ ਆਉਂਦੇ ਸੀ ਪਾਕਿਸਤਾਨ ਤੋਂ ਉਹੀ ਦੇਂਦੇ ਲੜਾਈ ਤਾਂ ਉਹਨਾਂ ਨਾਲ ਹੀ ਸੀ ਪੈਂਸ ਚ ਵੀ ਤਾਂ ਲੜਾਈ ਉਹਨਾਂ ਨਾਲ ਸੀ ਉਹਨਾਂ ਸੋਨਾ ਉਹਨਾਂ ਦੀ ਵਰਤ ਲੈਂਦੇ ਆਪਾਂ ਸਾਡੇ ਨਾਲ ਨਾ ਤੁਸੀਂ ਐਸੇ ਐਜਾ ਐਜਾ ਘਟੂ ਘਟੂ ਹਿਸਟਰੀ ਪੜ ਕੇ ਆਇਆ ਕਰੋ ਪੁਰਾਣੀ ਹਿਸਟਰੀ ਕਿੱਥੋਂ ਪੜਨ ਜੋ ਪ੍ਰੈਜ਼ੈਂਟ ਹੀ ਨਹੀਂ ਮੁੱਕਦਾ ਇਹਨਾਂ ਦਾ ਆਪਸ ਚ ਕਬਰ ਖੋਦਤੀ ਜੀ ਰਾਣਾ ਜੀ ਨੇ ਅੱਜ ਕਹਿੰਦੇ ਕਬਰ ਖੋਦੀ ਪਈ ਐ ਚ ਚਾਹੇ ਆਮਾ ਦੀ ਪਾਰਟੀ ਨੂੰ ਛੁੱਟ ਦੋ ਚਾਹੇ ਕ੍ਰਿਸ਼ਨ ਕੁਮਾਰ ਨੂੰ ਛੁੱਟ ਦੋ ਜਨਾਬ ਜੀ ਜਿਹੜੀਆਂ ਕਾਂਗਰਸ ਨੇ ਕਬਰਾਂ ਖੋਦਦੀਆਂ ਸੀ ਚਾਹੇ ਉਹ ਪਾਣੀ ਵਾਲੀ ਕਬਰ ਸੀ ਚਾਂਦੀ ਦੀ ਕਹੀ ਨਾ ਕਬਰ ਨਹੀਂ ਖੋਦੀ ਸੀ ਕਪੂਰੀ ਚਾਂਦੀ ਦੀ ਕਹੀਂ ਨਾਲ ਕਬਰਾਂ ਖੋਦਦੀਆਂ ਸੀ ਪੰਜਾਬ ਦੀਆਂ ਪੰਜਾਬ ਦੇ ਹੱਕਾਂ ਦੀਆਂ 84 ਚ ਕਬਰਾਂ ਨਹੀਂ ਖੋਦਦੀਆਂ ਸੀ ਟੈਂਕਾਂ ਨਾਲ ਕਾਂਗਰਸ ਨੂੰ ਸਿੱਟੀ ਐ ਇਸ ਕਬਰ ਚ ਹਾਂਜੀ ਉੱਤੇ ਫੱਟਾ ਵੀ ਲਾਵਾਂਗੇ ਨਾਲ ਵੀ ਕਿੰਨੇ ਤੋਂ ਕਿੰਨੇ ਤੱਕ ਆਰ ਆਈ ਪੀ ਕਾਂਗਰਸ ਕਬਰਾਂ ਖੋਦਦੇ ਫਿਰਦੇ 3 ਸਾਲ ਸਾਡਾ ਟਿਨੌਰ ਜਿਉਂ ਲੱਗਿਆ ਭਵੰਤਮਾਨ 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 ਸੁਪਨੇ ਚ ਵੀ ਭਵੰਤਮਾਨ ਪਹਿਲਾਂ ਕਹੀਂ ਵੀ ਆ ਕੇ ਦਿਖਾਓ ਜਿੱਤ ਕੇ ਦਿਖਾਓ ਤੇ ਹੁਣ ਜਿੱਤ ਗਏ ਤੇ ਹੁਣ ਭਵੰਤ ਭੰਪੰਤਮਨ ਕੇਜਰੀਵਾਲ ਕੇਜਰੀਵਾਲ ਗਾਲਾਂ ਕੱਢਣ ਤੇ ਲੱਗੇ ਸੁਸ਼ੇਸ਼ਕਰ ਕੇ ਥੋੜਾ ਜਿਹਾ ਬੋਲਣ ਤੋਂ ਪਹਿਲਾਂ ਮੈਂ ਚਾਹਣਾ ਹੁੰਦਾ ਕਿ ਤੁਸੀਂ ਨਾ ਇਦਾਂ ਕਰੋ ਕਿਉਂਕਿ ਇਹ ਮੌਕਾ ਹੈਗਾ ਇਕੱਠੇ ਹੋ ਕੇ ਉਹਨਾਂ ਨਾਲ ਉਹ ਲਾਈ ਬੈਠੇ ਨੇ ਅੱਜ ਬੀਜੇਪੀ ਨਾਲ ਲੜਨਾ ਬੀਜੇਪੀ ਵਾਲੇ ਨਕਲੀ ਵਿਧਾਨ ਸਭਾ ਲਈ ਬੈਠੇ ਨੇ ਬਾਹਰ ਭਾਈ ਬਸਾ ਤੁਹਾਨੂੰ ਬੋਲਣ ਦਾ ਬਹੁਤ ਚੌਕ ਇੱਥੇ ਥੋੜਾ ਜਿਹਾ ਲਿਮਟਡ ਟਾਈਮ ਮਿਲਦਾ ਉੱਥੇ ਕਹੋ ਜੋ 2-2 ਘੰਟੇ ਪਏ ਨੇ ਨਰਥੋੜੀ ਵਾਲੇ ਨਿਪਰਾਣਾ ਵਿੱਤ ਮੰਤਰੀ ਖੜਾ ਉੱਥੇ ਉਰਦੂ ਦੇ ਸ਼ੇਅਰ ਬੋਲੀ ਜਾਂਦਾ ਉੱਥੇ ਮਤਲਬ ਚੜ ਗਿਆ ਸੀ ਉਹ ਤਾਂ ਕਾਂਗਰਸ ਚਲੇ ਗਿਆ ਸੀ ਫਿਰ ਜਦੋਂ ਉਹ ਕਾਂਗਰਸ ਚ ਗਿਆ ਉਹ ਦੂਸ਼ਾ ਉਹ ਬਾਹਰ ਛੱਡਿਆ ਮੈਂ ਉਦੋਂ ਬਾਅਦ ਤੁਹਾਡਾ ਵਿੱਤ ਮੰਤਰੀ ਰਿਹਾ ਹੋ ਤੁਹਾਡਾ ਵਿੱਤ ਮੰਤਰੀ ਰਿਹਾ ਹੋ ਤੇ 5 ਸਾਲ ਫਿਰ ਖਜ਼ਾਨਾ ਮੰਤਰੀ ਕਿਉਂ ਬਣਾਤਾ ਲੀਡਰ ਤੋਂ ਵੀ ਨਹੀਂ 5 5 ਬਜਟ ਪੇਸ਼ ਕਰ ਗਿਆ ਲੀਡਰ ਹੀ ਨਹੀਂ ਮੰਨਿਆ ਲੀਟਰੀ ਨੇ ਮੰਨੇ 5 ਬਜਟ ਪੇਸ਼ ਕਰ ਗਏ ਇਹਨਾਂ ਦੇ ਬੋਲਣ ਦਿਓ ਉਹਥੇ ਉਹਥੇ ਉਹ ਨਕਲੀ ਵਿਧਾਨ ਸਭਾ ਲਈ ਬੈਠੇ ਆ ਬੈਜੋ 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 ਉਹਥੇ ਚਲੇ ਜਾਓ ਉਹਥੇ ਮੌਕਾ ਹੀ ਮੌਕਾ ਹੈ ਉਹ ਚਰਨਜੀਤ ਅੜਵਾਲ ਬਾਜਾ ਜੀ ਤੁਸੀਂ ਚਰਨਜੀਤ ਅੜਵਾਲ ਸਪੀਕਰ ਬਣਿਆ ਬੈਠਾ ਉਥੇ ਉਥੇ ਚਲੇ ਜਾਓ ਸੀਐਮ ਸਾਹਿਬ ਨਾਲ ਗੱਲ ਕਰਦੇ ਬਾਜਾ ਬੈਠੋ ਬੈਠੋ ਬਾਜਾ ਜੀ ਬੈਠੋ ਬੈਠੋ ਜੀ ਵੀ ਕਾ ਲਿਆ ਯਾਰ ਬੈਠੇ ਬੈਠੇ ਜੀ ਇਹਦੇ ਹਰ ਰੋਜ਼ ਤੇ ਸ਼ਾਮ